Rayya wali kudi munde ਅਤੇ ਮਾਂ ਨੇ ਬਹੁਤ ਹੀ ਮਾੜਾ ਕੰਮ ਕੀਤਾ। ਪੰਜਾਬ ਦੇ ਬਹੁਤ ਸਾਰੇ ਲੋਕਾਂ ਦੀ ਭਾਵਨਾ ਨੂੰ ਸੱਟ ਮਾਰੀ ਤੇ ਲੋਕਾਂ ਦਾ ਵਿਸ਼ਵਾਸ ਵੀ ਤੋੜਿਆ। ਤੁਸੀਂ ਸਭ ਜਾਣਦੇ ਹੋ ਕਿ ਰਈਏ ਦੇ ਵਿੱਚ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਸਾਡਾ ਬਾਪ ਜਿਹੜਾ ਬੜਾ ਨਸ਼ੇੜੀ ਹੈ, ਸਾਡਾ ਬਾਪ ਵਧੀਆ ਨਹੀਂ, ਪਤਾ ਨਹੀਂ ਕੀ ਕੀ ਇਲਜ਼ਾਮ ਵੀ ਲੱਗੇ ਹੋਣਗੇ। ਤੇ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਵੇਖੀਆਂ ਹੋਣੀਆਂ। ਇੱਕ ਮੁੰਡਾ ਸੀ, ਇੱਕ ਉਹਦੀ ਭੈਣ ਸੀ ਅਤੇ ਇੱਕ ਮਾਂ ਸੀ, ਤੇ ਜੋ ਕਹਿ ਰਹੇ ਕਿ ਸਾਡੀ ਆਰਥਿਕ ਹਾਲਤ ਬਹੁਤ ਡਾਵਾਂਡੋਲ ਹੈ, ਜਿਸ ਨੂੰ ਵੇਖ ਕੇ ਤੁਹਾਡੇ ਵਰਗੇ ਬਹੁਤ ਸਾਰੇ ਸੂਝਵਾਨ ਭੈਣ ਭਰਾਵਾਂ ਨੇ, ਸੱਜਣਾਂ ਨੇ ਆਪਣੇ ਆਪਣੇ ਲੈਵਲ ਤੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਕੀਤੀ ਵੀ ਜ਼ਿਆਦਾ ਅਤੇ ਹਮਦਰਦੀ ਵੀ ਪੂਰੀ ਜ਼ਾਹਿਰ ਕੀਤੀ, ਇਸ ਭਾਵਨਾ ਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਸਾਨੂੰ ਇਹ ਸੋਚ ਦੇ ਮੁਤਾਬਕ ਕਰਨਾ ਵੀ ਚਾਹੀਦਾ ਸੀ। ਪਰ ਜਦੋਂ ਸੱਚ ਸਾਹਮਣੇ ਆਇਆ ਕਿ ਉਹਦਾ ਬਾਪ ਜਿਹੜਾ ਸੀ ਉਹ ਇੱਕ ਗੁਰਸਿੱਖ ਬੰਦਾ, ਜਿਹਨੇ ਜ਼ਿੰਦਗੀ 'ਚ ਕਦੀ ਸ਼ਰਾਬ ਨਹੀਂ ਪੀਤੀ, ਜਿਹਨੇ ਕਦੀ ਕੁਝ ਇੰਜ ਦਾ ਨਹੀਂ ਕੀਤਾ ਸੀ, ਕਿਰਤ ਕਮਾਈ ਕਰਨ ਵਾਲਾ ਸੀ ਆਪਣੀ ਤੇ ਰੋਜੀ ਰੋਟੀ ਖਾ ਰਿਹਾ ਸੀ, ਤੇ ਜਦੋਂ ਉਹ ਸਾਹਮਣੇ ਆ ਕੇ ਉਹਨੇ ਸੱਚ ਦੱਸਿਆ ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਬਹੁਤ ਦੁੱਖ ਹੋਇਆ ਕਿ rayya wali kudi ਨੂੰ, ਉਹਦੇ ਭਰਾ ਨੂੰ ਤੇ ਮਾਂ ਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ ਸਿੱਖਾਂ ਦੀਆਂ ਭਾਵਨਾਵਾਂ ਨਾਲ। ਹੁਣ ਕਿਉਂ ਨਹੀਂ ਸੀ ਕਰਨਾ ਚਾਹੀਦਾ? ਗੱਲ ਇਹ ਨਹੀਂ ਕਿ ਉਹਨਾਂ ਨੇ ਪੈਸੇ ਲੈ ਲਏ, ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ ਕੀਤਾ, ਹੁਣ ਜਿਹੜੇ ਲੋਕ ਹੈਲਪ ਕਰਦੇ ਨੇ, ਤੁਹਾਡੇ ਵਰਗੇ ਸੂਝਵਾਨ ਸੱਜਣ ਭੈਣ ਭਰਾ, ਮੈਂ ਵੀ ਕਰਨ ਬਾਰੇ ਥੋੜ੍ਹੀ ਬਹੁਤ ਸੋਚਦਾ ਪਿਆ ਸੀ, ਤਾਂ ਉਹਨਾਂ ਲੋਕਾਂ ਨੇ ਸੌ ਵਾਰੀ ਸੋਚਣਾ ਹੋਣਗਾ ਵੀ ਕਿਸੇ ਦੀ ਹੈਲਪ ਕਰੀਏ ਕਿ ਨਾ ਕਰੀਏ, ਕਿਤੇ ਇਹ ਵੀ ਲੋਕ ਉਹਦੇ ਝੂਠੇ ਨਾ ਹੋਣ, ਉਵੇਂ ਦੇ ਫਰੇਬੀ ਨਾ ਹੋਣ ਜਿਵੇਂ ਦੀ rayya wali kudi ਨੇ ਕੀਤੀ। ਇਹਦੋਂ ਪਹਿਲਾਂ ਵੀ ਇੱਕ ਬਹੁਤ ਵੱਡੀ ਧੋਖਾਧੜੀ ਸਾਡੇ ਲੋਕਾਂ ਨਾਲ ਹੋਈ ਆ। ਇੱਕ ਇੰਡੀਆ ਦਾ ਚਾਹ ਵੇਚਣ ਵਾਲਾ ਵੀ ਸੀ, ਤਾਂ ਉਹਦੇ ਨਾਲ ਵੀ ਇਹ ਸਾਰਾ ਤੁਸੀਂ ਸਭ ਜਾਣਦੇ ਹੋ ਵੀ ਕੀ ਕੁਝ ਹੋਇਆ, ਕਿਵੇਂ ਵਾਪਰਿਆ ਸਾਰਾ ਕੁਝ। ਹੁਣ ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਨੂੰ ਬਹੁਤ ਗਹਿਰੀ ਸੱਟ ਵੱਜੀ ਆ ਕਿ ਇਹ ਕੁੜੀ ਨੇ ਚੰਗਾ ਨਹੀਂ ਕੀਤਾ। ਹੁਣ ਨਾਲ ਦੀ ਨਾਲ ਜਦੋਂ ਉਹਦੀਆਂ ਰੀਲਾਂ ਜਿਹੜੀਆਂ ਨੇ ਉਹ ਜਾਰੀ ਹੋ ਰਹੀਆਂ ਨੇ, ਉਹਦੀਆਂ ਹੋਰ ਵੀ ਪਤਾ ਨਹੀਂ ਕਿੰਨਾ ਕਿੰਨਾ ਕੁਝ ਜਾਰੀ ਹੋਵੇਗਾ। ਮੈਂ ਸਮਝਦਾ ਕਿ ਇਹ ਜਿਹੜੇ ਵੀ ਭੈਣ ਭਰਾ ਕਰ ਰਹੇ ਨੇ ਜਾਰੀ, ਕਿਉਂਕਿ ਦੁੱਖ ਤੇ ਉਹਨਾਂ ਨੂੰ ਵੀ ਸੀ ਕਿ ਇਹ ਕੁੜੀ ਧੋਖਾ ਕਰ ਰਹੀ ਆ, ਇਹ ਮੁੰਡਾ ਧੋਖਾ ਕਰ ਰਿਹਾ, ਮਾਂ ਧੋਖਾ ਕਰ ਰਹੀ ਆ, ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਮਨ ਨੂੰ ਗਹਿਰੀ ਸੱਟ ਵੱਜੀ ਹੋਵੇਗੀ। ਹੁਣ ਮੈਂ ਸਮਝਦਾ ਕਿ ਸਾਡੇ ਭੈਣ ਭਰਾਵਾਂ ਨੂੰ ਇਸ ਵਿਸ਼ੇ ਤੇ ਸੋਚਣਾ ਚਾਹੀਦਾ ਆ ਕਿ ਅਸੀਂ ਜਦੋਂ ਵੀ ਅਗਾਂਹ ਕਿਸੇ ਦੀ ਹੈਲਪ ਕਰਨੀ ਹੋਵੇ ਜਾਂ ਮਦਦ ਕਰਨੀ ਹੋਵੇ ਤਾਂ ਸਾਨੂੰ ਬਹੁਤ ਸਾਰੇ ਐਂਗਲਾਂ ਤੋਂ ਵਿਚਾਰਨਾ ਚਾਹੀਦਾ। ਮੇਰੇ ਕੋਲ ਵੀ ਹਰ ਰੋਜ਼ ਬਹੁਤ ਸਾਰੇ ਮੈਸੇਜ ਆਉਂਦੇ ਨੇ, ਕਈ ਤਰ੍ਹਾਂ ਦੀਆਂ ਇਮੋਸ਼ਨਲ ਗੱਲਾਂ ਆਉਂਦੀਆਂ ਨੇ, ਪਰ ਮੈਂ ਵੀ ਉਹਨਾਂ ਭੈਣ ਭਰਾਵਾਂ ਦੀ ਹੈਲਪ ਕਰਦਾ ਜੀ ਚੈੱਕ ਕਰਕੇ, ਭਾਵੇਂ ਦੋ ਚਾਰ ਦਸ ਦਿਨ ਲੱਗ ਜਾਣ। ਤੇ ਬਿਨਾਂ ਮਤਲਬ ਕਿਸੇ ਵੀ ਭੈਣ ਭਰਾ ਦੀ ਉਹ ਪੋਸਟਾਂ ਨੂੰ ਪ੍ਰਮੋਟ ਨਾ ਕਰਿਆ ਕਰੋ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੋਵੇ। ਜਿਵੇਂ ਹੁਣ ਬਹੁਤ ਸਾਰੇ ਭੈਣ ਭਰਾਵਾਂ ਦਾ ਹੋਇਆ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਮਦਦ ਕੀਤੀ ਹੋਣੀ ਆ, ਉਹਨਾਂ ਨੂੰ ਕੁਝ ਲੋਕ ਟਿੱਚਰਾਂ ਵੀ ਕਰਨਗੇ, ਮਜ਼ਾਕ ਵੀ ਕਰਨਗੇ, ਹੋਰ ਕਰ ਲਓ ਸੇਵਾ, ਹੋਰ ਲੈ ਲਓ ਮਜ਼ਾ, ਤਾਂ ਫਿਰ ਉਹਨਾਂ ਨੂੰ ਬਹੁਤ ਦੁੱਖ ਹੋਵੇਗਾ। ਫਿਰ ਉਹੋ ਜਿਹੇ ਸੱਜਣ ਅਗਾਂਹ ਕਦੀ ਕਿਸੇ ਦੀ ਮਦਦ ਨਹੀਂ ਕਰਨਗੇ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਇਸ ਵਿਸ਼ੇ ਬਾਰੇ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਤੇ ਜੇ ਹੋ ਸਕੇ ਉਹ ਕੁੜੀ ਚੰਗੀ ਹੋਵੇ, ਜਿਨ੍ਹਾਂ ਕੋਲ ਮਦਦ ਲਈ, ਬੇਸ਼ੱਕ ਉਹਨਾਂ ਦੇ ਪੈਸੇ ਹੀ ਵਾਪਸ ਕਰ ਦੇ ਕਿ ਚਲੋ ਮੇਰੇ ਕੋਲ ਇੱਕ ਗਲਤੀ ਤਾਂ ਹੋ ਗਈ, ਹੁਣ ਮੈਂ ਅਗਾਂਹ ਹੀ ਨਾ ਕਰਾਂ ਤੇ ਮੈਂ ਆਪਣੇ ਬਾਪ ਦੇ ਘਰ ਆਪਣੇ ਬੜੇ ਅਦਬ ਮਾਨ ਦੇ ਨਾਲ ਰਵਾਂ, ਆਪਣੀ ਦਾਦੀ ਮਾਂ ਦੇ ਨਾਲ ਰਵਾਂ, ਕਿ ਸਾਨੂੰ ਇਹਨਾਂ ਗੱਲਾਂ ਵੱਲ ਸੋਚਣਾ ਨਹੀਂ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰੇ।